ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਮੈਂ ਪੰਥਕ ਕੰਮਾਂ ਵਾਸਤੇ ਦਿੱਲੀ ਤੋਂ ਬਾਹਰ ਸਾਂ ਤੇ ਅੱਜ ਜਿਸਲੇ ਅਖਬਾਰਾਂ ਪੜ੍ਹੀਆਂ ਔਰ ਲੋਕਾਂ ਦੇ ਟੈਲੀਫੋਨ ਆਏ, ਬੜਾ ਅਚੰਭਾ ਹੋਇਆ ਕਿ ਕੱਲ੍ਹ ਜਿਹੜਾ ਕੋਰਟ ਵਿੱਚ ਕੇਸ ਸੀ, ਉਹਦੇ ਵਿੱਚ ਉਹਨਾਂ ਦੇ ਵਕੀਲਾਂ ਵੱਲੋਂ, ਟੀਚਰਸ ਵੱਲੋਂ ਇਹ ਆਫਰ ਆਈ ਹੈ ਕਿ ਦਿੱਲੀ ਪਬਲਿਕ ਜਿਹੜੇ ਇੰਟਰਨੈਸ਼ਨਲ ਸਕੂਲ ਮੈਨੇਜਮੈਂਟ ਹੈਗੀ, ਉਹ ਸਾਡੇ ਸਕੂਲਾਂ ਨੂੰ ਲੈਣ ਵਾਸਤੇ ਤਿਆਰ ਹੈਗੇ ਔਰ ਉਹ ਟੇਕ ਓਵਰ ਕਰ ਸਕਦੇ ਹਨ, ਜਿਹਦੇ ਵਿੱਚ ਜਿਹੜੀ ਬੀਬੀ ਜਸਵੰਤ ਕੌਰ ਕੇਸ ਲੜ ਰਹੀ ਸੀ, ਉਸਨੇ ਖੁਸ਼ੀ ਪ੍ਰਗਟਾਈ ਹੈ ਕਿ ਠੀਕ ਹੈ, ਬੇਸ਼ੱਕ ਕਰ ਲੈ। ਇਹਨਾਂ ਦਾ ਤੇ ਜਾਣਾ ਕੁਝ ਨਹੀਂ, ਇਹਨਾਂ ਨੂੰ ਤੇ ਆਪਣੀਆਂ ਸਿਰਫ ਤਨਖਾਹਾਂ ਦਾ ਕਰਜ਼ਾ ਹੈ। ਜਿਹੜੇ ਸਕੂਲ ਸਿੱਖ ਕੌਮ ਨੇ ਪਿਛਲੇ 50 ਸਾਲਾਂ ਦੇ ਵਿੱਚ, 55 ਸਾਲਾਂ ਦੇ ਵਿੱਚ ਬੜੀ ਮਿਹਨਤ ਨਾਲ ਬਣਾਏ ਨੇ ਔਰ ਦਿੱਲੀ ਦੇ ਕੋਨੇ-ਕੋਨੇ ਦੇ ਵਿੱਚ, ਦਿੱਲੀ ਦੀਆਂ ਬਿਹਤਰੀਨ ਜਗ੍ਹਾ ਦੇ ਉੱਤੇ ਸਾਡੇ ਸਕੂਲ ਹੈਗੇ, ਜਿਹਦੇ 'ਚ ਹਜ਼ਾਰਾਂ ਲੱਖਾਂ ਬੱਚੇ ਪੜ੍ਹ ਕੇ ਦੁਨੀਆ ਦੇ ਕੋਨੇ ਦੇ ਕੋਨੇ 'ਚ ਆਪਣਾ ਕੋਈ ਸਰਵਿਸ ਕਰ ਰਿਹਾ, ਕੋਈ ਰਿਜ਼ਕ ਕਰ ਰਿਹਾ ਔਰ ਆਪਣਾ ਨਾਂ ਕਮਾ ਰਿਹਾ ਔਰ ਦਿੱਲੀ ਦੇ ਸਿੱਖਾਂ ਦਾ, ਸਕੂਲਾਂ ਦਾ ਨਾਂ ਰੋਸ਼ਨ ਕਰ ਰਿਹਾ। ਅੱਜ ਇਹਨਾਂ ਸਕੂਲਾਂ ਨੂੰ ਦਿੱਲੀ ਪਬਲਿਕ ਮੈਨੇਜਮੈਂਟ ਨੂੰ ਦੇਣ ਵਾਸਤੇ ਕੋਰਟ ਦੇ ਵਿੱਚ ਮਾਮਲਾ ਪੇਸ਼ ਹੋਇਆ ਹੈ। ਮੈਨੂੰ ਨਹੀਂ ਪਤਾ ਕਿੱਥੇ ਤੱਕ ਠੀਕ ਹੈ, ਕਿੱਥੇ ਤੱਕ ਨਹੀਂ ਠੀਕ ਹੈ, ਪਰ ਅਖਬਾਰਾਂ ਵਿੱਚ ਖਬਰਾਂ ਐਵੇਂ ਨਹੀਂ ਲੱਗਦੀਆਂ। ਅਫਸੋਸ ਇਸ ਗੱਲ ਦਾ ਹੈਗਾ ਕਿ ਮੈਨੇਜਮੈਂਟ ਸੁੱਤੀ ਹੋਈ ਹੈ। ਕਿਸੇ ਦੇ ਖਿਲਾਫ ਦੇਣਾ ਹੋਵੇ ਤੇ ਇਹਨਾਂ ਕੋਲ ਜਿਤਨੀ ਮਰਜ਼ੀ ਬਕਵਾਸ ਕਰ ਲਓ, ਝੂਠ ਬੋਲੋ, ਕੁਫਰ ਤੋਲ ਲਓ, ਉਹਦਾ ਮੈਂ ਜ਼ਿਕਰ ਨਹੀਂ ਹਾਲੇ ਕਰਨਾ ਚਾਹੁੰਦਾ। ਪਰ ਕੱਲ੍ਹ ਦੀ ਇਹ ਗੱਲ ਕੋਰਟ ਵਿੱਚ ਹੋਈ ਹੈ ਤੇ ਇਹਨਾਂ ਵੱਲੋਂ ਕਿਸੇ ਗੱਲ ਦੀ ਇਹ ਨਹੀਂ ਕਿਹਾ ਗਿਆ ਵੀ ਇਹ ਗਲਤ ਹੈਗਾ, ਅਸੀਂ ਕਿਸੇ ਕਾਸ ਤੇ ਨਹੀਂ ਮੰਨਾਂਗੇ। ਮੈਂ ਇਹ ਗੱਲ ਕਹਿ ਚੁੱਕਾ ਵਾਂ, ਪਹਿਲੇ ਵੀ ਕਹਿ ਚੁੱਕਾ, ਅਗਰ ਇਹਨਾਂ ਦੇ ਵੱਸ ਦਾ ਕੰਮ ਨਹੀਂ ਆਇਆ, ਅਸੀਂ ਤਿਆਰ ਹਾਂ ਇਹਨਾਂ ਸਕੂਲਾਂ ਨੂੰ ਲੈਣ ਵਾਸਤੇ, ਬਸ਼ਰਤੇ ਕਿ ਦਿੱਲੀ ਪਬਲਿਕ ਸਕੂਲ ਜਾਂ ਕਿਸੇ ਹੋਰ ਨੂੰ ਦਿਓ ਦਾ। ਔਰ ਇਹਨਾਂ ਸਕੂਲਾਂ ਨੂੰ ਚਲਾਉਣ ਦਾ ਹੱਕ ਸਿਰਫ ਸਿੱਖ ਆਰਗੇਨਾਈਜੇਸ਼ਨ ਨੂੰ ਹੈਗਾ। ਅਗਰ ਇਹ ਇਤਨੇ ਕੰਗਲੇ ਹੋ ਚੁੱਕੇ ਹਨ, ਇਤਨੇ ਕਰਪਟ ਹੋ ਚੁੱਕੇ ਹਨ, ਇਤਨਾ ਮਾਲ ਖਾ ਗਏ ਹਨ, ਇਹਨਾਂ ਕੋਲ ਸਕੂਲ ਨਹੀਂ ਸੰਭਲੇ ਜਾ ਰਹੇ, ਤਾਂ ਮੈਂ ਇਹ ਚਾਹਾਂਗਾ ਕਿ ਦਿੱਲੀ ਦੇ ਸਿੱਖਾਂ ਕੋਲ ਜਾ ਕੇ ਜਿੰਨੇ ਪੈਸੇ ਲੱਗਣਗੇ ਇਕੱਠੇ ਕਰਕੇ ਅਸੀਂ ਇਹ ਸਕੂਲ ਚਲਾਵਾਂਗੇ ਨਾਲ। ਤੇ ਜੇ ਨਾ ਗੱਲ ਬਣਿਆ, ਫਿਰ ਅਸੀਂ ਸ਼੍ਰੋਮਣੀ ਕਮੇਟੀ ਨਾਲ ਗੱਲ ਕਰਾਂਗੇ। ਉਹ ਦਿੱਲੀ ਦੇ ਸਕੂਲਾਂ ਨੂੰ, ਦਿੱਲੀ ਦੇ ਸਕੂਲਾਂ ਦੀ ਅਮਾਨਤ ਦਿੱਲੀ ਕੋਲ ਰਹਿ ਕੇ ਇਹਨਾਂ ਸਕੂਲਾਂ ਦੀ ਮਦਦ ਕਰ ਰਹੇ, ਸਕੂਲਾਂ ਨੂੰ ਚਲਾਏ। ਇਸ ਤੋਂ ਵੱਡੀ ਸ਼ਰਮਸਾਰ ਗੱਲ ਹੋਰ ਨਹੀਂ ਸਕਦੀ ਜਿਹੜੀ ਇਹਨਾਂ ਨੇ ਕੱਲ੍ਹ ਕੋਰਟ ਦੇ ਵਿੱਚ ਕੀਤੀ ਹੈ। ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਬਾਜ਼ ਆ ਜਾਓ, ਵਰਨਾ ਤੁਹਾਡਾ ਘਰੋਂ ਨਿਕਲਣਾ ਬੰਦ ਕਰ ਦਿਆਂਗੇ, ਜੇ ਇਸ ਬਾਰੇ ਤੁਸੀਂ ਸੋਚਿਆ ਵੀ, ਦਿਮਾਗ ਵੀ ਸੋਚਿਆ। ਬਥੇਰਾ ਲੁੱਟ ਲਿਆ, ਦਿੱਲੀ ਦੇ ਸਿੱਖ ਤੁਹਾਡੀ ਇਸ ਲੁੱਟ ਚੁੱਟ ਨੂੰ ਹੋਰ ਬਰਦਾਸ਼ਤ ਨਹੀਂ ਕਰਨਗੇ। ਸਕੂਲਾਂ ਦੀ, ਗੁਰਦੁਆਰਿਆਂ ਦੀ ਬਰਬਾਦੀ ਸਹਿਣ ਨਹੀਂ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।